ਹੈਲੋ ਫਰੈਂਡ, ਤੁਹਾਡਾ ਸਭ ਦਾ ਸਵਾਗਤ ਹੈ ਆਪਣੇ ਆਪ ਦੇ ਚੈਨਲ Hazu cadre ਤੇ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਜੋਬ ਦੇ ਹਰੇਕ ਅਪਡੇਟ ਤੁਹਾਡੇ ਕੋਲ ਲੈ ਕੇ ਹਾਜ਼ਰ ਹੁੰਦੇ ਆ, ਚਾਹੇ ਪੰਜਾਬ ਦੇ ਕਿਸੇ ਕੋਨੇ 'ਚ ਪਈ ਹੋਵੇ, ਚਾਹੇ ਸਰਕਾਰੀ ਹੋਵੇ, ਚਾਹੇ ਪ੍ਰਾਈਵੇਟ। ਇਸ ਕਰਕੇ ਜੋਬ ਦੇ ਨਵੇਂ ਪੁਰਾਣੇ ਹਰ ਇੱਕ ਅਪਡੇਟ ਜਾਣਨ ਲਈ ਆਪਣੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਤੇ ਬੈਲ ਆਈਕਨ ਦੇ ਆਲ ਦੇ ਬਟਨ ਨੂੰ ਕਰ ਲਓ ਔਨ, ਤਾਂ ਜੋ ਕਿ ਟਾਈਮ ਰਹਿੰਦੇ ਤੁਹਾਨੂੰ ਨੋਟੀਫਿਕੇਸ਼ਨ ਮਿਲਦਾ ਰਹੇ, ਕਿਉਂਕਿ ਟਾਈਮ ਤੋਂ ਬਾਅਦ ਨੋਟੀਫਿਕੇਸ਼ਨ ਮਿਲਿਆ ਜੇ ਜਾਂ ਨਾ ਮਿਲਿਆ ਤਾਂ ਕੋਈ ਫਾਇਦਾ ਨਹੀਂ। ਕਾਫੀ ਅਪਡੇਟ ਇਸ ਤਰ੍ਹਾਂ ਦੇ ਹੁੰਦੇ ਨੇ ਜਿਹੜੇ ਸਿਰਫ ਇੱਕ ਜਾਂ ਦੋ ਦਿਨ ਵਾਸਤੇ ਵੈਲਿਡ ਹੁੰਦੇ ਨੇ, ਕਿ ਤੁਹਾਨੂੰ ਜੇ ਨੋਟੀਫਿਕੇਸ਼ਨ ਮਿਲਦੀ ਤੁਸੀਂ ਟਾਈਮ ਨਾਲ ਫਿਲ ਕਰ ਸਕਦੇ ਹੋ। ਜੇ ਨੋਟੀਫਿਕੇਸ਼ਨ ਨਾ ਮਿਲਿਆ, ਤੁਹਾਨੂੰ ਪਤਾ ਹੀ ਬਾਅਦ ਚੋਂ ਲੱਗੇ ਜਦੋਂ ਡੇਟ ਟੱਪ ਗਈ, ਤਾਂ ਉਹਦਾ ਕੋਈ ਫਾਇਦਾ ਨਹੀਂ। ਠੀਕ ਹੈ ਜੀ, ਹੁਣ ਲੈ ਕੇ ਚੱਲਦਾ ਤੁਹਾਨੂੰ ਵੀਡੀਓ ਤੇ। ਠੀਕ ਹੈ ਜੀ, ਪੰਜਾਬੀ ਯੂਨੀਵਰਸਿਟੀ ਕਾਲਜ ਭਰਤੀ ਆਈ ਹੈ ਜੀ। ਠੀਕ ਹੈ, ਨੋਟ ਸੋਰੀ, ਨੋਟੀਫਿਕੇਸ਼ਨ ਇੱਕ ਦੋ ਲਿਖ ਗਲਤੀ ਲਿਖ ਗਏ ਮੇਰੇ ਤੋਂ। ਚਲ ਦੋ ਨੋਟੀਫਿਕੇਸ਼ਨ ਲਾ ਲਓ, ਦੋ ਨੋਟੀਫਿਕੇਸ਼ਨ ਆਊਟ ਹੋਏ ਨੇ। ਸਿੱਧੀ ਭਰਤੀ ਹੈ, ਸੈਲਰੀ ਤੀਹ ਹਜ਼ਾਰ ਪਲੱਸ ਹੈ। ਠੀਕ ਹੈ ਜੀ, ਕੋਈ ਪੇਪਰ ਨਹੀਂ, ਨਾ ਕੋਈ ਫੀਸ ਹੈ। ਕਿਵੇਂ ਕਰਨਾ, ਕੀ ਪ੍ਰੋਸੈਸ ਹੈ, ਸਾਰਾ ਕੁਝ ਸਟੈਪ ਬਾਈ ਸਟੈਪ ਦੱਸਿਆ ਜਾਊਗਾ। ਪਲੀਜ਼ ਤੇ ਵੀਡੀਓ ਲਾਸਟ ਤੱਕ ਵਿਜ਼ਿਟ ਕਰਿਆ ਕਰੋ। ਲੈ ਕੇ ਚੱਲਦੇ ਹਾਂ ਪਹਿਲੇ ਨੋਟੀਫਿਕੇਸ਼ਨ ਤੇ। ਪਹਿਲਾ ਨੋਟੀਫਿਕੇਸ਼ਨ ਜੋ ਕਿ ਤੁਹਾਡੇ ਸਾਹਮਣੇ ਹੈ ਜੀ। ਕਿੱਥੇ ਹੈ ਜੀ? ਪਹਿਲਾ ਨੋਟੀਫਿਕੇਸ਼ਨ ਹੈਗਾ ਸੀ ਜੀ ਐਮ ਕਾਲਜ ਮੁਹੱਲਾ ਮੁਕਤਸਰ ਸਾਹਿਬ। ਕਿੱਥੇ ਜੀ? ਮੁਕਤਸਰ ਸਾਹਿਬ ਕਾਲਜ ਹੈ। ਐਪਲੀਕੇਸ਼ਨ ਆਨਲਾਈਨ ਭਰਨੀ ਹੈ। ਜਿਹਨੂੰ ਇਹ ਭਰਨੀ ਆਉਂਦੀ ਹੈ, ਠੀਕ ਹੈ ਜੀ, ਉਹ ਤੁਸੀਂ ਭਰ ਸਕਦੇ ਹੋ। ਆਪਣੇ ਵੀਡੀਓ ਦੇ ਡਿਸਕ੍ਰਿਪਸ਼ਨ ਵਿੱਚ ਲਿੰਕ ਪਿਆ ਹੋਊਗਾ, ਠੀਕ ਹੈ, ਉਹ 'ਤੇ ਕਲਿੱਕ ਕਰਕੇ ਸਾਰਾ ਫਾਰਮ ਖੁੱਲ੍ਹ ਜੂਗਾ, ਤੁਸੀਂ ਭਰ ਸਕਦੇ ਹੋ। ਜਿਹਨੂੰ ਨਹੀਂ ਭਰਨੀ ਆਉਂਦੀ, ਚੁੱਪ ਕਰਕੇ ਕੈਫੇ 'ਤੇ ਜਾਓ, ਕੈਫੇ 'ਤੇ ਜਾ ਕੇ ਤੁਸੀਂ ਭਰ ਕੇ ਆ ਸਕਦੇ ਹੋ। ਠੀਕ ਹੈ ਨਾ ਜੀ? ਤੇ ਪੋਸਟਡ ਕਾਹਦੇ? ਅਸਿਸਟੈਂਟ ਪ੍ਰੋਫੈਸਰ, ਠੀਕ ਹੈ, ਰੈਗੂਲਰ ਬੇਸਿਸ ਪੋਸਟਾਂ ਨੇ। ਕਿਵੇਂ ਪੋਸਟਾਂ? ਰੈਗੂਲਰ ਬੇਸਿਸ ਪੋਸਟਾਂ ਨੇ। ਸਬਜੈਕਟ ਇੰਗਲਿਸ਼ ਦੇ ਦੋ ਪੋਸਟਾਂ ਨੇ, ਫਿਜ਼ੀਕਲ ਐਜੂਕੇਸ਼ਨ ਦੇ ਦੋ ਪੋਸਟਾਂ ਨੇ, ਹਿਸਟਰੀ ਦੇ ਦੋ ਪੋਸਟਾਂ ਨੇ, ਸੋਸ਼ੀਓਲੋਜੀ ਇੱਕ ਪੋਸਟ ਹੈ, ਮਿਊਜ਼ਿਕ ਵੋਕਲ ਦੀ ਇੱਕ ਪੋਸਟ ਹੈ, ਪੋਲੀਟੀਕਲ ਸਾਇੰਸ ਦੀ ਇੱਕ ਪੋਸਟ ਹੈ ਜੀ, P G D C, B C A computer app ਦੇ ਤਿੰਨ ਪੋਸਟਾਂ ਨੇ, ਇਕਨੋਮਿਕਸ ਦੀ ਜਿਹੜੀ ਹੈਗੀ ਹੈ ਇੱਕ ਪੋਸਟ ਹੈ। ਤੇ ਐਲੀਜੀਬਲ ਕੈਂਡੀਡੇਟ, ਜਿਹੜੇ ਵੀ ਕੈਂਡੀਡੇਟ ਐਲੀਜੀਬਲ ਨੇ, ਇਹ ਫਾਰਮ ਨੂੰ ਭਰਨਾ ਚਾਹੁੰਦੇ ਨੇ। ਹੁਣ ਐਲੀਜੀਬਲ ਕਿਹੜੇ ਨੇ? ਇਹਨਾਂ ਨੇ ਕਿਹਾ U G C net ਦੇ ਨਿਯਮ ਅਨੁਸਾਰ, ਇਹਦੇ ਅਨੁਸਾਰ ਤੁਹਾਡੇ ਕੋਲੇ ਐਮ ਏ ਦੇ ਵਿੱਚ ਪਚਵੰਜਾ ਪਰਸੈਂਟ ਨੰਬਰ ਹੋਣੇ ਲਾਜ਼ਮੀ ਨੇ। ਐਮ ਏ ਐਜੂਕੇਸ਼ਨ ਵਾਲੇ, ਐਮ ਐਡ ਵਾਲੇ, ਠੀਕ ਹੈ, ਨੈਟ ਵਾਲੇ, ਇਹਨਾਂ ਨੂੰ ਪ੍ਰੈਫਰੈਂਸ ਦਿੱਤੀ ਜਾਊਗੀ। ਠੀਕ ਹੈ ਨਾ ਜੀ? ਇਹ ਤੁਸੀਂ ਫਾਰਮ ਭਰ ਸਕਦੇ ਹੋ, ਪ੍ਰੈਫਰੈਂਸ ਦਿੱਤੀ ਜਾਊਗੀ ਤੇ ਜਿਹਦੇ ਕੋਲ ਜਿੰਨਾ ਵੱਧ ਐਕਸਪੀਰੀਅੰਸ ਹੋਊਗਾ, ਉਹਨੂੰ ਉਨੀ ਹੀ ਪਹਿਲ ਦਿੱਤੀ ਜਾਊਗੀ। ਇਹਨੂੰ ਭਰਨਾ ਕਿਵੇਂ ਹੈ? ਠੀਕ ਹੈ ਜੀ, ਇਹਨਾਂ ਮਤਲਬ qualification candidate and down by the public, ਅੱਜ ਮਤਲਬ ਕਿ ਨੋਟੀਫਿਕੇਸ਼ਨ ਜਾਰੀ ਹੋਇਆ ਹੈਗਾ। ਐਸ ਸੀ ਐਸ ਟੀ ਕੈਂਡੀਡੇਟ ਜਿਹੜੇ, ਸੋਰੀ, ਆਪਣਾ university with thirty day from the public, ਉਹ ਤੀਹ ਦਿਨਾਂ ਵਿੱਚ ਵਿੱਚ, ਅੱਜ ਤੋਂ ਅੱਜ ਤੋਂ ਤੀਹ ਦਿਨਾਂ ਵਿੱਚ ਵਿੱਚ ਫਾਰਮ ਭਰਨਾ ਹੈਗਾ। ਠੀਕ ਹੈ, ਆਨਲਾਈਨ ਤੁਹਾਨੂੰ ਦੱਸਿਆ ਹੋਏਗਾ, ਲਿੰਕ ਪਿਆ ਹੋਊਗਾ, ਉਹ 'ਤੇ ਤੁਸੀਂ ਫਾਰਮ ਇਹ ਭਰ ਦੇਣਾ ਹੈਗਾ। ਐਸ ਸੀ ਐਸ ਟੀ ਕੈਂਡੀਡੇਟ ਜਿਹੜਾ ਰੂਲ ਅਨੁਸਾਰ ਛੋਟ ਮਿਲਦੀ ਹੈ, ਸੋ ਮਿਲਦੀ ਹੈ। ਤੇ ਏਜ ਰਿਲੈਕਸ ਦੀ ਗੱਲ ਕਰਦੇ, ਅਠਾਰਾਂ ਤੋਂ ਲੈ ਕੇ ਪੰਜਾਹ ਸਾਲ ਤੱਕ ਵਾਲੇ ਆਲ ਕਾਸਟ ਵਾਲੇ ਬੰਦੇ ਇਹ ਪੋਸਟ ਭਰ ਸਕਦੇ ਨੇ। ਠੀਕ ਹੈ ਜੀ, ਇਹਦੇ ਵੀ ਇਹਦੇ ਲਈ ਕੋਈ ਨਵਾਂ ਇਹਨਾਂ ਨੇ ਕੋਈ ਸਿਸਟਮ ਨਹੀਂ ਬਣਾਇਆ। ਗੱਲ ਕਰਦੇ ਹਾਂ ਸੈਲਰੀ ਦੀ। ਜਿਹੜੀ ਸੈਲਰੀ ਹੈ ਇੱਕੀ ਹਜ਼ਾਰ ਪਲੱਸ ਦੇਣਗੇ।
ਠੀਕ ਹੈ, ਸਟੱਡੀ ਤੁਹਾਨੂੰ ਦੱਸਤੀ, ਸੈਲਰੀ ਦੱਸਤੀ, ਏਜ ਦੱਸਤੀ। ਲੈ ਕੇ ਚੱਲਦੇ ਆ। ਹੁਣ ਜੇ ਕਿਸੇ ਨੂੰ ਨੋਟੀਫਿਕੇਸ਼ਨ ਚਾਹੀਦਾ, ਵੀਡੀਓ ਡਿਸਕ੍ਰਿਪਸ਼ਨ ਲਿੰਕ ਪਿਆ ਹੋਊਗਾ, ਉੱਥੇ ਤੁਸੀਂ ਨੋਟੀਫਿਕੇਸ਼ਨ ਵੀ ਜੋ ਕਿ ਡਾਊਨਲੋਡ ਕਰ ਸਕਦੇ ਹੋ। ਠੀਕ ਹੈ ਜੀ, ਇਕੱਲੇ ਇਹਦੇ ਵਾਸਤੇ ਨਹੀਂ, ਆਪਣੇ ਜਿੰਨੇ ਵੀ ਆਪਾਂ ਐਡ ਪਾਉਣੇ, ਹਰ ਇੱਕ ਦਾ ਨੋਟੀਫਿਕੇਸ਼ਨ, ਅਪਲਾਈ ਲਿੰਕ ਸਾਰਾ ਈਜ਼ੀਲੀ ਤਰੀਕੇ ਨਾਲ ਡਿਸਕ੍ਰਿਪਸ਼ਨ 'ਚ ਪ੍ਰੋਵਾਈਡ ਕਰਵਾ ਕੇ ਜਾਂਦੇ ਆ। ਕੋਈ ਹਾਈ ਲੈਵਲ ਨਹੀਂ, ਕੋਈ ਇੱਧਰੋਂ ਨਹੀਂ ਕਿ ਤੇ ਕਲਿੱਕ ਕਰੋ, ਐ ਕਰੋ, ਨਹੀਂ, ਬਿਲਕੁਲ ਈਜ਼ੀਲੀ ਤਰੀਕੇ ਨਾਲ। ਲੈ ਕੇ ਚੱਲਦੇ ਸੈਕਿੰਡ ਨੋਟੀਫਿਕੇਸ਼ਨ ਤੇ ਜੀ। ਇਹ ਕਿਤੇ ਸੀਜੀਐਮ ਕਾਲਜ ਮੋਹਲਾ ਮੁਕਤਸਰ ਸਾਹਿਬ ਇਹ ਪੋਸਟ ਹੈ। ਐਪਲੀਕੇਸ਼ਨ ਉਹ ਵੀ ਦੱਸਣ ਆਨਲਾਈਨ ਭਰਨੀ ਹੈ, ਲਿੰਕ ਇਹ ਤੋਂ ਤੁਹਾਨੂੰ ਪ੍ਰੋਵਾਈਡ ਕਰਵਾ ਕੇ ਜਾਵਾਂਗੇ। ਉਹਦਾ ਅੱਡ ਲਿੰਕ ਹੋਊਗਾ ਤੇ ਇਹਦਾ ਅੱਡ ਲਿੰਕ ਹੋਊਗਾ, ਠੀਕ ਹੈ, ਦੋਨੇ ਅੱਡ ਅੱਡ ਲਿੰਕ ਹੋਣਗੇ। ਉਹ ਪੋਸਟ ਅੱਡ ਸੀ, ਇਹ ਇਕੱਲੀ ਪੋਸਟ ਪ੍ਰਿੰਸੀਪਲ ਵਾਸਤੇ ਹੈ। ਠੀਕ ਹੈ ਜੀ, ਉਹ ਪੋਸਟ ਅੱਡ ਸੀ ਤੇ ਪੋਸਟ ਅੱਡ ਹੈ। ਲਿੰਕ ਇਹਦਾ ਵੀ ਹੋਊਗਾ, ਆਪਣੇ ਲਿੰਕ ਆਨਲਾਈਨ ਦਾ ਉਹਦਾ ਵੀ ਲਿੰਕ ਮਿਲੂਗਾ, ਲਿੰਕ ਉਹਦਾ ਵੀ ਮਿਲੂਗਾ ਨੋਟੀਫਿਕੇਸ਼ਨ ਦਾ, ਇਹਦਾ ਵੀ ਲਿੰਕ, ਦੋਨਾਂ ਨੋਟੀਫਿਕੇਸ਼ਨ ਦੇ ਲਿੰਕ ਵੀ ਪਏ ਹੋਣਗੇ। ਪ੍ਰਿੰਸੀਪਲ ਦੇ ਰੈਗੂਲਰ ਬੇਸਿਸ ਪੋਸਟਾਂ ਨੇ। ਠੀਕ ਹੈ, ਯੂਜੀ ਜਨਰੇਸ਼ਨ ਅਨੁਸਾਰ ਜਿਹੜੀ ਉਹਦੇ ਕੋਲ ਕੁਆਲੀਫਿਕੇਸ਼ਨ ਹੋਣੀ ਚਾਹੀਦੀ ਹੈ। ਯੂਜੀ ਜਨਰੇਸ਼ਨ ਦਿੱਤੀ ਜਾਂਦੇ ਨੇ ਪੀ ਐਚ ਡੀ ਨੂੰ ਤੇ ਘੱਟੋ ਘੱਟ ਅੱਠ ਸਾਲ ਪਲੱਸ ਦਾ ਐਕਸਪੀਰੀਅੰਸ ਹੋਵੇ। ਠੀਕ ਹੈ ਨਾ ਜੀ, ਇਹਨੇ ਬੋਲਿਆ N C R State University Chandigarh thirty day from the public. ਅੱਜ ਨੋਟੀਫਿਕੇਸ਼ਨ ਜਾਰੀ ਹੋਇਆ, ਅੱਜ ਤੋਂ ਤੀਹ ਦਿਨ ਵਿੱਚ ਫਾਰਮ ਭਰਨਾ ਤੁਸੀਂ ਉਹਨਾਂ ਨਾਲ ਉਹਨਾਂ ਤੇ। ਠੀਕ ਹੈ ਜੀ, ਚੰਡੀਗੜ੍ਹ ਤੋਂ ਵੈਲਿਡ ਨੇ। ਹੁਣ ਨੈਕਸਟ ਗੱਲ, ਹੁਣ ਜਿਵੇਂ ਕਿ ਜਿਹੜੇ ਮੈਨੂੰ ਪਤਾ ਹੀ ਸਾਰੇ ਟੀਚਰ ਆਪਾਂ ਨੂੰ ਚੈੱਕ ਕਰ ਰਹੇ ਨੇ, ਜੇ ਕਿਸੇ ਨੂੰ ਟੀਚਰ ਦੀ ਤਿਆਰੀ ਕਰਨੀ ਹੈ, ਕਾਹਦੀ ਤਿਆਰੀ ਕਰਨੀ ਹੈ ਟੀਚਰ ਦੇ ਵਿੱਚ? Punjabi Master Cadre ਦੀ। ਠੀਕ ਹੈ ਜੀ, ਆਪਾਂ ਬਿਲਕੁਲ ਫ੍ਰੀ ਆਫ ਕੋਸਟ ਤਿਆਰੀ ਕਰਵਾ ਰਹੇ ਹਾਂ ਤੇ ਇੰਨੀ ਜ਼ਿਆਦਾ ਹਾਈ ਲੈਵਲ ਦੇ ਲਿੰਕ ਲੈ ਕੇ ਤਿਆਰੀ ਕਰਵਾ ਰਹੇ ਹਾਂ। ਹਰ ਤਰ੍ਹਾਂ ਦੇ ਬੁੱਕਸ ਪੜ੍ਹੇ ਜਾ ਰਹੇ, ਕਾਫੀ ਬੁੱਕਸ ਪੜ੍ਹ ਕੇ ਰਿਟਨ ਹੈਂਡ ਨੋਟਸ ਤਿਆਰ ਕਰ ਨੋਟਿਸ ਤਿਆਰ ਕਰਕੇ ਤੁਹਾਡੇ ਵਾਸਤੇ ਪ੍ਰੋਵਾਈਡ ਕਰਵਾਏ ਗਏ ਨੇ। ਵੀਡੀਓ ਡਿਸਕ੍ਰਿਪਸ਼ਨ ਵਿੱਚ ਉਹਦਾ ਲਿੰਕ ਵੀ ਪਿਆ ਹੋਊਗਾ। ਤੁਸੀਂ ਇੱਕ ਵਾਰੀ ਮੇਰੇ ਕਹਿਣ ਤੇ ਜਾ ਕੇ ਜ਼ਰੂਰ ਕਲਾਸ ਲਾਓ, ਕਿਉਂਕਿ ਤੁਸੀਂ ਸਾਰੇ ਟੀਚਰ ਹੀ ਹੋ। ਠੀਕ ਹੈ, ਇਸ ਕਰਕੇ ਜਿਹੜੇ ਵੀ ਟੀਚਰ ਕਲਾਸ ਨੂੰ ਦੇਖੂਗਾ, ਮੈਨੂੰ ਇੱਕ ਸੌ ਦਸ ਪਰਸੈਂਟ ਯਕੀਨ ਹੈ ਉਹ ਪੇਡ ਕਲਾਸਾਂ ਸਭ ਛੱਡ ਦੇਣਗੇ, ਕਿਉਂਕਿ ਸਾਡੇ ਨਾਲ ਇਹ ਜਿਹੇ ਬਹੁਤ ਜੁੜੇ ਨੇ ਬੱਚੇ ਜਿਹੜੇ ਪੇਡ ਲੈਕਚਰ ਲੈ ਰਹੇ ਸੀ, ਸਾਨੂੰ ਫੋਨ ਵੀ ਆਉਂਦੇ ਨੇ। ਠੀਕ ਹੈ ਨਾ ਜੀ, ਸਾਡਾ ਨੰਬਰ ਤੁਹਾਨੂੰ ਦੱਸ ਦਿੰਦਾ, ਛਿਆਸੀ ਨੌ ਸੌ ਚੁਰਾਨਵੇਂ, ਠੀਕ ਹੈ ਜੀ, ਬਾਨਵੇਂ ਚਾਰ ਸੌ ਇਕੱਤੀ। ਸਾਨੂੰ ਇਹ ਜਿਹੇ ਬਹੁਤ ਨੰਬਰ ਫੋਨ ਵੀ ਆਉਂਦੇ ਨੇ ਕਿ ਹਨਾ ਸਾਡੇ ਮੇਰੀ ਮਿਸਿਜ ਹੈ ਜੋ ਕਿ ਇਹ ਕਲਾਸਾਂ ਕਰਾਉਂਦੀ ਹੈ ਮੈਡਮ, ਬਹੁਤ ਜ਼ਿਆਦਾ ਹਾਈ ਲੈਵਲ ਕਰਾਉਂਦੇ ਨੇ। ਤੁਸੀਂ ਇੱਕ ਵਾਰੀ ਕਹਿੰਦੇ ਜ਼ਰੂਰ ਵਿਜ਼ਿਟ ਕਰੋ, ਨੈਕਸਟ ਟਾਈਮ ਕਿਸੇ ਹੋਰ ਲੈਕਚਰ ਨੂੰ ਤੁਸੀਂ ਅਟੈਂਡ ਨਹੀਂ ਕਰਨਾ। ਤੇ ਬਾਕੀ ਜਿਹੜੀ ਸਾਡੇ ਕਲਾਸ ਪ੍ਰੋਪਰ ਲਾਊਗਾ, ਇੱਕ ਸੌ ਦਸ ਪਰਸੈਂਟ ਸ਼ੋਰਿਟੀ ਹੈ ਕਿ ਜਦੋਂ Punjabi Master Cadre ਆਊਗਾ, ਉਹਨੂੰ ਕਿਤੇ ਹੋਰ ਜਾਣ ਦੀ ਲੋੜ ਨਹੀਂ ਹੋਊਗੀ। ਆਪਾਂ ਡਿਟੇਲ ਨੋਟੀ ਨੋਟਿਸ ਕਰਵਾ ਰਹੇ ਹਾਂ ਬਿਲਕੁਲ ਕਿ ਡਿਟੇਲ ਦੇ ਨਾਲ ਨਾਲ ਵਨ ਲਾਈਨ ਕੁਐਸਚਨ ਵੀ ਨਾਲ ਦੀ ਨਾਲ ਰਿਪੀਟ ਕਰਵਾ ਰਹੇ ਹਾਂ। ਜਿੰਨੀ ਸਾਡੇ ਤੋਂ ਵੱਧ ਤੋਂ ਵੱਧ ਤਿਆਰੀ ਕਰਵਾ ਰਹੇ ਹਾਂ, ਤਾਂ ਤਿਆਰੀ ਇੰਨੀ ਵਧੀਆ ਹਾਈ ਲੈਵਲ ਕਰਵਾ ਰਹੇ ਹਾਂ, ਤੁਹਾਨੂੰ ਦੇਖ ਕੇ ਆਪ ਖੁਸ਼ੀ ਹੋਊਗੀ। ਜੇ ਸਾਡੇ ਤੌਰ ਤੇ ਵੀਡੀਓ ਤੁਹਾਨੂੰ ਵਧੀਆ ਲੱਗਦੀਆਂ, ਅਪਡੇਟ ਵਧੀਆ ਲੱਗਦੇ ਆ, ਸਾਡੇ ਨਾਲ ਜੁੜੇ ਰਹਿਣ ਲਈ ਆਪਣੇ ਚੈਨਲ ਐਜੂਕੇਟਰ ਨੂੰ ਲਾਸਟ ਟਾਈਮ ਤੱਕ ਜ਼ਰੂਰ ਦੇਖਦੇ ਰਿਹਾ ਕਰੋ। ਮਿਲਦੇ ਨੈਕਸਟ ਅਪਡੇਟ ਨਾਲ, ਧੰਨਵਾਦ ਜੀ।